ਪੁਰਾਣਾ ਵਿੱਚ ਕੱਟ ਲਾਂਗੇ ਬਾਈ?
ਪੁਰਾਣਾ ਬਾਈ ਜੀ ਵਿੱਚ ਕੱਟ ਲਾਂਗੇ।
ਸੌਦਾ ਕਰਨ ਤੋਂ ਬਾਅਦ 5000 ਰੁਪਿਆ ਬਾਈ ਕਹਿੰਦਾ ਛੱਡ ਦਿਆਂਗੇ ਜਿਹੜਾ ਬੰਦਾ ਵੀਡੀਓ ਦੇਖ ਕੇ ਆਊ।
ਮੰਨ ਕੇ ਚਲੋ ਜੇ 25 ਤਰੀਕ ਤੱਕ ਕੋਈ ਬੁਕਿੰਗ ਕਰਾਉਂਦਾ ਤਾਂ ਉਹਨੂੰ ਆਪਾਂ ਕਿੱਟ ਵੀ ਯਾਰ ਨਾਲ ਦੇ ਦਾਂਗੇ।
ਠੀਕ ਹੈ, GPS ਵੀ ਦੇਤਾ, ਕਿੱਟ ਵੀ ਨਾਲ ਫ੍ਰੀ।
ਹਾਂਜੀ ਬਾਈ ਜੀ, ਹਾਂਜੀ ਜੀ।
Rotavator ਵਾਲੀ ਕਿੱਟ ਵੀ ਤੇ Zero drill ਤੇ ਵੀ Subsidy ਆ ਗਈ ਬਾਈ।
ਹਾਂਜੀ ਬਾਈ ਜੀ, Zero drill ਤੇ ਵੀ ਆ ਗਈ ਹੈ।
ਇਹ ਤੇ ਕਿੰਨੇ ਰੁਪਈਏ ਬਾਈ? ਕਿਸੇ ਵੀ ਕੰਪਨੀ ਦਾ ਤੁਹਾਡੇ ਕੋਲ ਜੇ ਪੁਰਾਣਾ Super seeder ਆ, ਕੋਈ ਮਰਜ਼ੀ ਕੰਪਨੀ ਦਾ ਹੋਵੇ, ਉਹ ਵਿੱਚ ਕਟਾ ਕੇ ਤੁਸੀਂ ਨਵਾਂ ਲੈ ਸਕਦੇ ਹੋ। ਤੇ Parwindera and JS Punjab the, India ਦਾ ਸਭ ਤੋਂ ਸਸਤਾ Super seeder ਲੈ ਕੇ ਆਇਆ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਤੇ ਵਾਕਈ ਸਸਤਾ ਬਾਈ?
ਹਾਂ ਬਾਈ ਜੀ, ਤੁਸੀਂ ਬਾਜ਼ਾਰ ਦੇ ਵਿੱਚ ਜਿਹੜੀਆਂ ਵਧੀਆ ਤੁਸੀਂ ਕਹਿੰਦੇ ਹੋ ਵੀ ਬ੍ਰਾਂਡ ਕੰਪਨੀਆਂ ਨੇ ਮਹਿੰਗੇ ਰੇਟਾਂ ਵਾਲੀਆਂ, ਉਹਦੇ ਬਰਾਬਰ ਸਾਡਾ ਪ੍ਰੋਡਕਟ ਚਲਾਓ ਔਰ ਰੇਟ 'ਚ ਵੀ ਬਹੁਤ ਹੀ ਤੁਹਾਨੂੰ ਬੈਸਟ ਮਿਲੂਗਾ ਸਾਡੇ ਕੋਲ।
ਠੀਕ ਹੈ, ਕਿੰਨਾ ਕੁ ਫਰਕ ਪਾ ਦਾਂਗੇ ਆਪਾਂ?
ਬਾਈ ਮੰਨ ਕੇ ਚਲੋ ਵੀ ਮੈਕਸਿਮਮ ਮੰਨ ਕੇ ਚਲੋ 30-40 ਹਜ਼ਾਰ ਰੁਪਏ ਦਾ ਮੰਨ ਕੇ ਚਲੋ ਵੀ ਤੁਹਾਨੂੰ ਪੈ।
ਘੱਟੋ ਘੱਟ 30,000 ਰੁਪਏ ਦਾ ਵੀ, ਵੱਧ 40 ਤੇ 45 ਦਾ ਵੀ ਪੈ ਸਕਦਾ।
ਹਾਂਜੀ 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 ਬਾਈ, ਹਾਂਜੀ ਹਾਂਜੀ
ਠੀਕ ਆ, ਵੀ ਬਰਾਬਰ ਚਲਾ ਕੇ ਦੇਖ ਲਓ ਜਿਹਦੇ ਮਰਜ਼ੀ।
ਹਾਂਜੀ ਬਾਈ, ਹਾਂਜੀ ਬਾਈ, ਹਾਂ।
ਤੇ ਬਾਕੀ ਫੁੱਲ ਪਰਾਲੀ ਦੇ ਵਿੱਚ ਚੱਲਦੇ ਦੀ ਵੀਡੀਓ ਆਪਾਂ ਵਿੱਚ ਲਾ ਦਿਆਂਗੇ ਤੇ ਉਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿਵੇਂ ਬਾਈ ਪਿਸਤੌਲ ਵਗੈਰਾ ਰੈਤ ਦੇ ਲਾਏ ਨੇ ਹਨਾ, LGF ਦੇ ਬਲੇਡ ਵੀ, ਸਾਰਾ ਕੁਝ ਆਪਣਾ ਬਰਾਬਰ ਹੀ ਮਿਲੂਗਾ।
ਹਾਂ ਬਾਈ ਜੀ, ਸਾਰਾ ਮੰਨ ਕੇ ਚਲੋ ਤੁਹਾਨੂੰ ਕਿਹਾ ਵੀ ਪਹਿਲੇ ਵੀ ਉਹ ਬ੍ਰਾਂਡ ਦੇ ਮੁਤਾਬਕ ਕਿਹੜਾ ਮਰਜ਼ੀ ਤੁਸੀਂ ਚੀਜ਼ ਮੈਚ ਕਰ ਸਕਦੇ ਹੋ, ਸਾਰੀਆਂ ਚੀਜ਼ਾਂ ਤੁਹਾਨੂੰ ਉਹੀ ਮਿਲਣਗੀਆਂ।
ਠੀਕ ਹੈ, ਵੀ ਕਿਤੇ ਵੀ ਕੋਈ ਕੰਪਰੋਮਾਈਜ਼ ਨਹੀਂ।
ਹਾਂਜੀ ਬਾਈ ਜੀ, ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ
ਤੇ ਰੇਟ ਦਾ ਬਹੁਤ ਫਰਕ ਪੈ ਜਾਊਗਾ, ਰੇਟ ਦਾ 35 40 30 40, ਚਲੋ ਜਿੰਨਾ ਵੀ ਆ ਵੀ ਬਾਕੀ ਕਿਸਾਨ ਦਾ ਫਾਇਦਾ ਹੋਊ।
ਹਾਂਜੀ ਹਾਂਜੀ ਹਾਂ ਬਾਈ, ਹਾਂਜੀ।
ਤੇ ਪੁਰਾਣਾ ਵਿੱਚ ਕੱਟ ਲਾਂਗੇ ਬਾਈ?
ਪੁਰਾਣਾ ਬਾਈ ਜੀ ਵਿੱਚ ਕੱਟ ਲਾਂਗੇ। ਇੱਕ ਅਸੀਂ ਹੋਰ ਆਫਰ ਦੇ ਰਹੇ ਹਾਂ, ਐ ਮੰਨ ਕੇ ਚਲੋ 25 ਅਗਸਤ ਤੱਕ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਗਾ ਤਾਂ ਉਹਨੂੰ ਅਸੀਂ ਸਪੈਸ਼ਲ ਡਿਸਕਾਊਂਟ ਕਰਾਂਗੇ।
ਹੂੰ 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 ਨਹੀਂ, ਫਿਰ ਐਂ ਤਾਂ ਕੀ ਪਤਾ ਲੱਗੂ। ਜਾਂ ਤਾਂ ਤੁਸੀਂ ਐਂ ਕਰੋ ਵੀ 25 ਅਗਸਤ ਤੱਕ ਵੀ ਜਿਹੜਾ ਬੰਦਾ ਡੀਲ ਕਰਦਾ, ਡੀਲ ਕਰਨ ਤੋਂ ਬਾਅਦ, ਸੌਦਾ ਕਰਨ ਤੋਂ ਬਾਅਦ।
ਹਾਂ ਬਾਈ ਜੀ, ਉਹ ਕਰ ਦਾਂਗੇ ਉੱਦਾਂ ਵੀ, ਠੀਕ ਹੈ ਨਾ। ਹਾਂ, ਐ ਮੰਨ ਕੇ ਚਲੋ ਘੱਟੋ ਘੱਟ ਤੁਹਾਨੂੰ 5000 ਰੁਪਈਆ ਤੁਹਾਡੀ ਜਿਹੜਾ ਵੀਡੀਓ ਦੇਖ ਕੇ ਆਊਗਾ, ਆਪਾਂ ਉਹਦੇ 'ਚ ਡਿਸਕਾਊਂਟ ਕਰ ਦਾਂਗੇ।
ਠੀਕ ਹੈ, ਕਿੰਨੇ ਪੈਸਿਆਂ ਦਾ? ਠੀਕ, ਲੈ ਵੀਰੋ, ਸੌਦਾ ਕਰਨ ਤੋਂ ਬਾਅਦ ਆਹ ਬਣੀ ਨਾ ਗੱਲ ਵੀ ਸੌਦਾ ਕਰਨ ਤੋਂ ਬਾਅਦ 5000 ਰੁਪਿਆ ਬਾਈ ਕਹਿੰਦਾ ਛੱਡ ਦਿਆਂਗੇ ਜਿਹੜਾ ਬੰਦਾ ਵੀਡੀਓ ਦੇਖ ਕੇ ਆਊ। ਸੌਦਾ ਕਰਨ ਤੋਂ ਬਾਅਦ ਸਕਰੀਨਸ਼ਾਟ ਦਿਖਾ ਦਿਓ ਬਾਈ, 5000 ਛੱਡ ਦੂ, ਉਹ ਛਡਾ ਲਓ।
ਹਾਂਜੀ ਬਾਈ ਜੀ, ਹਾਂ, ਸਾਥੋਂ ਉਹ ਆਪਦਾ ਲੈ।
ਤੇ ਬਾਕੀ ਬਾਈ ਇੱਕ ਚੀਜ਼ ਹੋਰ ਚੱਲ ਜੇ, GPS system ਉਹ ਲੱਗਣਾ ਐਤਕੀ?
ਹਾਂਜੀ ਬਾਈ। ਹਾਂ ਬਾਈ ਜੀ, ਉਹ ਵੀ ਆਪਾਂ ਦੇਖੋ ਕਈ ਕੰਪਨੀਆਂ GPS ਦੇ ਅਲੱਗ ਤੋਂ ਪੈਸੇ ਲੈਂਦੇ ਨੇ ਨਾ, ਅਸੀਂ ਉਹ ਵੀ ਅਲੱਗ ਤੋਂ ਚਾਰਜਿੰਗ ਕਰਦੇ, ਵਿੱਚ ਦੇ ਰਹੇ ਹਾਂ ਉਹ ਵੀ।
ਹੂੰ ਹੂੰ ਠੀਕ ਹੈ, ਤੇ ਉਹ ਵਿੱਚ ਹੀ ਦੇ ਦਾਂਗੇ ਆਪਾਂ।
ਹਾਂ, ਵਿੱਚ ਹੀ ਦੇ ਦਾਂਗੇ ਬਾਈ ਜੀ।
ਉਹ 3-3 ਹਜ਼ਾਰ ਰੁਪਏ ਦਾ, 3-4 ਹਜ਼ਾਰ, ਤਿੰਨ ਦਾ ਵੀ ਚਾਰ ਦਾ ਲਾਈ ਜਾਂਦੇ ਨੇ ਕੋਈ, ਉਹ ਤੁਹਾਨੂੰ ਵਿੱਚ ਹੀ ਲਾ ਕੇ ਦੇ ਦੇਣਗੇ ਬਾਈ।
ਹਾਂ, 3000 ਰੁਪਏ ਦਾ ਵੀਰੇ ਲੱਗਦਾ। ਹਾਂ ਹਾਂਜੀ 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 ਬਾਈ, ਹਾਂਜੀ।
ਤੇ ਉਹ ਤੇ ਬਾਈ ਅਪਰੂਵ ਹੋ ਜੂ Subsidy, ਕੋਈ ਦਿੱਕਤ ਨਹੀਂ।
ਹਾਂ ਬਾਈ ਜੀ, ਹਾਂਜੀ ਹਾਂਜੀ।
ਤੇ ਇੱਕ ਚੀਜ਼ ਬਾਈ ਹੋਰ, ਇਹਦਾ Rotavator ਬਣਦਾ
ਹਾਂ, Rotavator ਪ੍ਰੋਪਰ ਬਣਦਾ ਬਾਈ ਜੀ, ਠੀਕ ਹੈ ਨਾ।
ਜੀ?
ਉਹ ਵੀ ਮੰਨ ਕੇ ਚਲੋ ਜੇ 25 ਤਰੀਕ ਤੱਕ ਕੋਈ ਬੁਕਿੰਗ ਕਰਾਉਂਦਾ ਤਾਂ ਉਹਨੂੰ ਆਪਾਂ ਕਿੱਟ ਵੀ ਯਾਰ ਨਾਲ ਦੇ ਦਾਂਗੇ।
ਠੀਕ ਹੈ, GPS ਵੀ ਦੇਤਾ, ਕਿੱਟ ਵੀ ਨਾਲ ਫ੍ਰੀ।
ਹਾਂਜੀ ਬਾਈ ਜੀ, ਹਾਂਜੀ ਹਾਂਜੀ
Rotavator ਵਾਲੀ ਕਿੱਟ ਵੀ 25 ਅਗਸਤ ਤੱਕ ਜੇ ਕੋਈ ਬੁੱਕ ਕਰਾਉਂਦਾ ਤਾਂ ਵਿੱਚ ਹੀ ਦੇ ਦਾਂਗੇ, ਵਿੱਚ ਹੀ ਦੇ ਦਾਂਗੇ।
ਹਾਂਜੀ ਬਾਈ, ਹਾਂਜੀ ਹਾਂਜੀ
ਬਾਕੀ ਪੇਂਟ ਕੁਆਲਿਟੀ ਬਾਈ ਬਹੁਤ ਸੋਹਣੀ ਬਣਾਤੀ, ਸਟਿੱਕਰ ਵਗੈਰਾ। ਐਤਕੀ ਵਾਲਾ Super seeder ਬਹੁਤ ਫਰਕ ਪਾਤਾ ਪਿਛਲੇ ਪਿਛਲੇ ਸਾਲ ਨਾਲੋਂ, ਦੇਖਣ ਦੇ ਵਿੱਚ ਹੀ ਬਹੁਤ ਸੋਹਣਾ ਲੱਗਦਾ।
ਹਾਂਜੀ ਬਾਈ ਜੀ, ਹਾਂਜੀ ਬਾਈ, ਬਹੁਤ ਫਰਕ ਹੈ ਜੀ ਪਹਿਲਾਂ ਨਾਲੋਂ। ਹਾਂਜੀ ਹਾਂਜੀ ਹਾਂ ਬਾਈ ਜੀ, ਆਹ ਦੇਖੋ ਜਿਵੇਂ ਪਾਈਪ ਵਗੈਰਾ ਹੁਣ ਇਹ ਮੋਟਾ ਆ ਗਿਆ ਆਪਣਾ, 3 ਇੰਚੀ ਪਾਈਪ ਲੱਗਾ ਇਹਦੇ।
ਹੂੰ
ਠੀਕ ਆ ਨਾ? ਇਹਦੇ ਨਾਲ ਬਹੁਤ ਸਟਰੈਂਥ ਆ, ਨੱਕੇ ਵਗੈਰਾ ਚੇਂਜ ਹੋ ਗਏ, ਨੱਕੇ ਸਾਰੇ ਦੂਸਰੇ ਨੇ ਇਹ।
ਠੀਕ ਹੈ, ਵੀ ਜਿੰਨੀ ਕੁ ਇੰਪਰੂਵਮੈਂਟ ਬਣਦੀ ਤੀ ਆਪਾਂ ਉਨੀ ਕੀਤੀ ਆ।
ਹਾਂਜੀ ਹਾਂ, ਹਾਂਜੀ ਬਾਈ, ਹਾਂ।
ਤੇ Zero drill ਤੇ ਵੀ Subsidy ਆ ਗਈ ਬਾਈ?
ਹਾਂਜੀ ਬਾਈ ਜੀ, Zero drill ਤੇ ਵੀ ਆ ਗਈ ਹੈ।
ਇਹ ਤੇ ਕਿੰਨੇ ਰੁਪਈਏ ਆ ਬਾਈ?
ਇਹ ਤੇ ਬਾਈ ਜੀ ਮੁੱਖ ਅਪਰੋਕਸੀਮੇਟਲੀ ਮੇਰਾ 30,000 ਰੁਪਇਆ Subsidy ਆ।
30,000 ਰੁਪਏ Subsidy ਆ।
ਹਾਂਜੀ ਬਾਈ, ਹਾਂਜੀ ਹਾਂਜੀ।
ਠੀਕ ਹੈ, 30,000 ਰੁਪਏ Subsidy ਆ। ਤੇ ਇਹਦੀ ਵੀ ਬਾਈ ਕੀਮਤ ਆਪਣੀ ਸਾਰਿਆਂ ਨਾਲੋਂ ਘੱਟ ਹੋਊ?
ਹਾਂ ਬਾਈ, ਇਹਦੀ ਵੀ ਕੀਮਤ ਬਹੁਤ ਹੀ ਆਪਣਾ ਰੀਜਨੇਬਲ ਰੱਖੀ ਗਈ ਹੈ ਤੇ ਕੁਆਲਿਟੀ ਵੀ ਇਹਦੀ ਬਹੁਤ ਵਧੀਆ ਹੈਗੀ।
ਹਾਂ, ਸੀਡ ਐਡਜਸਟਰ ਵਗੈਰਾ ਲਾਤੇ ਹੁਣ।
ਜਿਵੇਂ ਹਾਂ, ਸੀਡ ਐਡਜਸਟਰ ਵਗੈਰਾ ਹੋ ਗਏ ਬਾਈ ਜੀ। ਦੇਖੋ ਪਾਈਪ ਵਗੈਰਾ 3 ਇੰਚੀ ਪਾਈਪ ਲੱਗਿਆ ਇਹਨੂੰ।
ਹੂੰ
ਜਿਵੇਂ ਇਹਦੀ ਬਿਜਾਈ ਕਹਿੰਦੇ ਨੇ ਕਈ ਕਿਸਾਨਾਂ ਦੀ ਲਾ ਲਾ ਵੀ ਪੋਰ ਚੌੜਾ ਹੁੰਦਾ ਨਾ, ਉਹ ਉੱਦਾਂ ਦੀ ਕੋਈ ਦਿੱਕਤ ਨਹੀਂ ਆਪਣੇ, ਬਸ ਜਿਵੇਂ ਕਹਿੰਦੇ ਲਖੀਤਰ ਮਾਰਨ ਵਾਲਾ ਕੰਮ ਹੀ ਆ, ਓਨੇ ਬਰੀਕ ਦਿੱਤੇ ਗਏ ਨੇ।
ਹੂੰ ਹੂੰ ਠੀਕ ਆ, ਠੀਕ ਆ, ਵੀ ਬਿੱਟਾਂ ਵਗੈਰਾ ਉਹ ਹਿਸਾਬ ਨਾਲ ਲਾਈਆਂ ਹੋਈਆਂ।
ਹਾਂ ਬਾਈ ਹਾਂ, ਬਿੱਟਾਂ ਦੀ ਲਾਈਫ ਬਹੁਤ ਵਧੀਆ, ਮੰਨ ਕੇ ਚਲੋ 200-300 ਕਿੱਲਾ ਇਹ ਤਕਰੀਬਨ ਕੱਢ ਹੀ ਦਿੰਦੀਆਂ ਨੇ।
ਤੇ Super seeder ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ, 1,20,000 ਰੁਪਇਆ ਸਿੰਗਲ ਚ Subsidy ਤੇ 192 ਗਰੁੱਪ ਚ ਬਾਈ।
ਹਾਂ ਬਾਈ ਜੀ, ਹਾਂਜੀ ਹਾਂਜੀ।
ਤੇ ਕੱਟ ਵਾਲਾ ਰੋਲਾ ਦਿੱਤਾ ਆਪਾਂ ਨੇ ਵੀ ਆਪਣਾ ਬੀਜ ਜਿਹੜਾ ਪ੍ਰੋਪਰ ਜਰਮੀਨੇਟ ਹੋ।
ਹਾਂ, ਕੱਟ ਵਾਲਾ ਰੋਲਾ ਦਿੱਤਾ ਬਾਈ ਜੀ। ਹਾਂ ਹਾਂ ਬਾਈ ਜੀ, ਬਾਈ ਇਹਦੇ ਵਿੱਚ ਵੀ ਆਪਣੇ ਕੋਲ ਦੋ ਮਾਡਲ ਤੁਹਾਨੂੰ ਪਤੀ ਆ, ਪਹਿਲਾਂ ਵੀ ਆਪਾਂ ਦੱਸਿਆ ਸੀ ਵੀ ਫੁੱਲੀ ਗੇਅਰ ਮਾਡਲ ਵੀ ਬਣਦਾ ਆਪਣੇ ਕੋਲੇ, ਚੈਨ ਵਾਲਾ ਵੀ ਬਣਦਾ ਸੀ।
ਤੇ ਚੈਨ ਵਾਲਾ, ਚੈਨ ਵਾਲਾ ਵੀ ਜਿਹਦਾ ਦੋਨੇ ਰੂਲੇ ਲੈ ਕੇ ਡਾਲਾ ਲੱਗ ਕੇ ਪ੍ਰੋਪਰ।
ਹਾਂਜੀ ਉਹਦਾ, ਹਾਂ ਬਾਈ ਜੀ ਹਾਂ, ਉਹਦਾ ਪ੍ਰੋਪਰ Rotavator ਬਣ ਜਾਂਦਾ ਉਹਦਾ।
ਠੀਕ ਹੈ, ਉਹ ਕਿੱਟ ਆਪਾਂ ਨਾਲ ਦੇ ਦਾਂਗੇ।
ਹਾਂਜੀ ਹਾਂ, ਉਹ ਕਿੱਟ ਆਪਾਂ ਨਾਲ ਦੇ ਦਾਂਗੇ ਜੀ।
ਬਹੁਤ ਵਧੀਆ, ਵੀ ਉਹਦੇ ਨਾਲ ਆਪਣਾ ਕਿਸਾਨ ਭਰਾ ਦਾ ਬਹੁਤ ਫਾਇਦਾ ਹੋ ਜਾਊਗਾ ਵੀ ਇੱਕੋ ਹੀ Super seeder ਲਿਜਾ ਕੇ ਨਾਲ ਤਾਂ Subsidy ਮਿਲ ਜਾਣੀ ਆ, ਉਸੇ ਦਾ ਹੀ Rotavator ਬਣ ਜਾਣਾ।
ਹਾਂਜੀ ਬਾਈ, ਹਾਂਜੀ ਹਾਂਜੀ।
ਸਰਵਿਸ ਬਾਈ ਕਹਿੰਦੇ ਖੇਤ ਦੇ ਵਿੱਚ ਦੇਵਾਂਗੇ। ਪਿਛਲੇ ਸਾਲ ਵੀ ਵੇਚੇ ਨੇ ਇਹਨਾਂ ਦੀ, ਉਦੋਂ ਵੀ ਵੀਡੀਓ ਪਾਈ ਸੀ, ਕੋਈ ਕੰਪਲੇਂਟ ਆਈ ਨਹੀਂ ਆਪਾਂ ਨੂੰ ਸਰਵਿਸ ਵਗੈਰਾ ਦੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਬਾਈ।